ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਜਿੱਥੇ ਦਸ ਜੂਨ ਨੂੰ ਪੰਜ ਮੈਂਬਰੀ ਕਮੇਟੀ ਵੱਲੋਂ ਮੀਟਿੰਗ ਰੱਖੀ ਗਈ ਹੈ, ਉੱਥੇ ਹੀ ਦਸ ਜੂਨ ਤੋਂ ਪਹਿਲਾਂ ਨੌਂ ਜੂਨ ਨੂੰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਮੀਟਿੰਗ ਰੱਖੀ ਗਈ ਹੈ। ਸੋ ਕੁੱਲ ਮਿਲਾ ਕੇ ਆਪਾਂ ਦੇਖੀਏ ਤਾਂ ਛੇ ਜੂਨ ਦੇ ਸ਼ਰਧਾਂਜਲੀ ਸਮਾਗਮ ਤੋਂ ਬਾਅਦ ਜਿਸ ਤਰ੍ਹਾਂ panthak ਸਿਆਸਤ ਨੇ ਮੋੜਾ ਲਿਆ, ਉਸ ਤੋਂ ਬਾਅਦ ਇਹ ਦੋਵੇਂ ਮੀਟਿੰਗਸ ਆਪਣੇ ਆਪ ਵਿੱਚ ਕਿੰਨੀਆਂ ਕੁ ਮਹੱਤਵਪੂਰਨ ਨਜ਼ਰ ਆ ਰਹੀਆਂ ਨੇ? ਭਾਵੇਂ ਕਿ ਅਸੀਂ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਦੀ ਗੱਲ ਕਰ ਲਈਏ ਜਾਂ ਫਿਰ ਐਸਜੀਪੀਸੀ ਦੀ ਜਿਹੜੀ ਨੌਂ ਜੂਨ ਨੂੰ ਮੀਟਿੰਗ ਹੋਣੀ ਹੈ ਉਸ ਦੀ ਗੱਲ ਕਰ ਲਈਏ, ਕੀ ਲੱਗਦਾ ਹੈ ਕਿ ਇਹਨਾਂ ਮੀਟਿੰਗਸ ਦੇ ਵਿੱਚ ਕਿਸ ਤਰ੍ਹਾਂ ਦੇ ਅਹਿਮ ਜਾਂ ਵੱਡੇ ਫੈਸਲੇ ਲਏ ਜਾ ਸਕਦੇ ਨੇ? ਜ਼ਰੂਰ ਮੁਕੰਮਲ ਤੌਰ ਤੇ ਜਿਹੜਾ ਵਿਸ਼ਲੇਸ਼ਣ ਹੈ ਇਸ ਮੁੱਦੇ ਦੇ ਉੱਪਰ ਤੁਸੀਂ ਜ਼ਰੂਰ ਸਾਂਝਾ ਕਰਿਓ।
ਦੇਖੋ, ਦੋ ਮਹੱਤਵਪੂਰਨ ਮੀਟਿੰਗਾਂ punjab ਦੀ ਸਿਆਸਤ 'ਚ ਹੋਣ ਵਾਲੀਆਂ ਨੇ। ਇੱਕ ਤਾਂ panthak ਪੱਖੋਂ ਬਹੁਤ ਮਹੱਤਵਪੂਰਨ ਹੈ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ। ਨੌਂ ਤਰੀਕ ਨੂੰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਸੱਦੀ ਗਈ ਹੈ ਕੱਲ। ਅੰਤਰਿਮ ਕਮੇਟੀ ਉਹੀ ਕਮੇਟੀ ਹੈ ਜਿਹਨੇ ਪਹਿਲਾਂ giani harpreet singh ਉਹਨਾਂ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਸੇਵਾ ਮੁਕਤ ਕੀਤਾ ਔਰ ਬਾਅਦ ਦੇ ਵਿੱਚ giani ਸੁਲਤਾਨ singh ਔਰ giani ਰਘੁਬੀਰ singh ਉਹਨਾਂ ਨੂੰ ਸੇਵਾ ਮੁਕਤ ਕੀਤਾ। ਭਾਵ ਜਥੇਦਾਰ ਸਾਹਿਬਾਨਾਂ ਨੂੰ ਹਟਾਉਣ ਦਾ ਫੈਸਲਾ ਅੰਤਰਿਮ ਕਮੇਟੀ ਦੀ ਬੈਠਕ ਵਿੱਚ ਹੀ ਕੀਤਾ ਗਿਆ ਸੀ। ਹੁਣ ਇੱਕ ਵਾਰ ਫੇਰ ਕੱਲ ਅੰਤਰਿਮ ਕਮੇਟੀ ਦੀ ਬੈਠਕ ਹੈ। ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਦੀ ਸਮੀਖਿਆ ਮੀਟਿੰਗ ਹੈ। ਪੰਜ ਮੈਂਬਰੀ ਕਮੇਟੀ ਦਸ ਜੂਨ ਨੂੰ ਚੰਡੀਗੜ੍ਹ ਦੇ ਵਿੱਚ ਇਕੱਠੀ ਹੋਏਗੀ ਔਰ ਉਹਦੇ ਵਿੱਚ ਉਹ ਸਮੀਖਿਆ ਕਰਨਗੇ ਸਾਰੀ ਭਰਤੀ ਦੀ ਔਰ ਰੂਪਰੇਖਾ ਤਿਆਰ ਕੀਤੀ ਜਾਏਗੀ ਅਗਲੇ ਪ੍ਰੋਗਰਾਮ ਦੀ, ਭਾਵ ਕਿ ਡੈਲੀਗੇਟ ਕਿਸ ਦਿਨ ਚੁਣੇ ਜਾਣੇ ਨੇ punjab ਦੇ ਜ਼ਿਲ੍ਹੇ ਦੇ, ਔਰ ਉਹ ਡੈਲੀਗੇਟ ਫਿਰ ਅੱਗੇ ਅਹੁਦੇਦਾਰਾਂ ਦੀ ਚੋਣ ਕਰਨਗੇ। ਇਹਦੇ ਨਾਲ ਨਾਲ ਉੱਥੇ ਇਹ ਦੱਸਿਆ ਜਾਏਗਾ ਕਿ ਜਿਹੜੇ ਵੀ ਮੈਂਬਰ ਜਿਨ੍ਹਾਂ ਨੇ ਪੰਜ ਪੰਜ ਕਾਪੀਆਂ ਭਰੀਆਂ, ਉਹ ਕੋਸ਼ਿਸ਼ ਕਰਨ ਕਿ ਸਮੀਖਿਆ ਮੀਟਿੰਗ ਦੇ ਵਿੱਚ ਜ਼ਰੂਰ ਪਹੁੰਚਣ। ਸੋ ਜਿਨ੍ਹਾਂ ਵਰਕਰਾਂ ਨੇ, ਲੀਡਰਾਂ ਨੇ, ਅਹੁਦੇਦਾਰਾਂ ਨੇ ਪੰਜ ਪੰਜ ਕਾਪੀਆਂ ਭਰੀਆਂ, ਉਹਨਾਂ ਦਾ ਆਉਣਾ ਉੱਥੇ ਲਾਜ਼ਮੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜ ਮੈਂਬਰੀ ਕਮੇਟੀ ਤੇ ਆਉਣ ਤੋਂ ਪਹਿਲਾਂ ਮੈਂ ਇੱਕ ਵਾਰੀ ਛੇ ਜੂਨ ਦਾ ਜ਼ਿਕਰ ਕਰੂੰਗਾ। ਛੇ ਜੂਨ ਨੂੰ ਜੋ ਕੁਝ ਹੋਇਆ, ਜਿਸ ਤਰ੍ਹਾਂ ਫਸੀਲ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸੰਦੇਸ਼ ਨਹੀਂ ਦਿੱਤਾ, ਜਿਸ ਤਰ੍ਹਾਂ ਉਹਨਾਂ ਨੇ ਅਰਦਾਸ ਦੇ ਵਿੱਚ ਸਾਰੇ ਮੁੱਦੇ ਉਭਾਰੇ, ਪਰ ਬਹੁਤ ਸਾਰੇ ਬੁੱਧੀਜੀਵੀ ਇਸ ਗੱਲ ਨਾਲ ਨਾ ਖੁਸ਼ ਨੇ ਕਿ ਅਰਦਾਸ ਵਿੱਚ ਇਸ ਤਰੀਕੇ ਦੀ ਤਬਦੀਲੀ ਨਹੀਂ ਸੀ ਹੋਣੀ ਚਾਹੀਦੀ। ਬਹੁਤ ਸਾਰੇ ਲੋਕ ਜਿਸ ਤਰ੍ਹਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਨਮਾਨ ਕੀਤਾ ਹੈ, ਹਰਜਿੰਦਰ ਸਿੰਘ ਧਾਮੀ ਨੇ ਸਨਮਾਨ ਕੀਤਾ ਸ਼ਹੀਦਾਂ ਦਾ, ਔਰ ਇਹ ਪੂਰਾ ਪ੍ਰੋਗਰਾਮ ਜਿਹੜਾ ਹੈ ਉਹਦਾ ਪ੍ਰਬੰਧ ਕੀਤਾ ਗਿਆ, ਉਹਨਾਂ ਦਾ ਮੰਨਣਾ ਹੈ ਕਿ ਇਹ ਮਰਿਆਦਾ ਮੁਤਾਬਕ ਨਹੀਂ ਹੈ।
ਹੁਣ ਸਵਾਲ giani kuldeep singh gadgaj ਉਹਨਾਂ ਤੇ ਪਹਿਲਾਂ ਹੀ ਖੜੇ ਕੀਤੇ ਜਾ ਰਹੇ ਸੀ ਕਿ ਉਹ ਸਰਬ ਪ੍ਰਮਾਣਿਤ ਨਹੀਂ ਨੇ, ਉਹਨਾਂ ਨੂੰ ਮਾਨਤਾ ਨਹੀਂ ਹੈ ਕੌਮ ਦੀ, panthak ਸੰਸਥਾਵਾਂ ਦੀ। ਅਜਿਹੇ ਹਾਲਾਤਾਂ ਦੇ ਵਿੱਚ ਜਿਹੜੀ ਨੌਂ ਤਰੀਕ ਦੀ ਮੀਟਿੰਗ ਹੈ ਕੱਲ੍ਹ ਦੀ, ਕੀ ਇਹ ਮੰਨਿਆ ਜਾਵੇ ਕਿ ਕੱਲ੍ਹ ਨੌਂ ਤਰੀਕ ਦੀ ਮੀਟਿੰਗ ਦੇ ਵਿੱਚ ਅੰਤਰਿਮ ਕਮੇਟੀ ਦੇ ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪੱਕੇ ਤੌਰ ਤੇ ਜਥੇਦਾਰ ਦੇਣ ਦੇ ਮਸਲੇ ਤੇ ਵਿਚਾਰ ਕਰ ਸਕਦੇ ਨੇ? ਕਿਉਂਕਿ ਨਿਯੁਕਤੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ ਜਥੇਦਾਰ ਸਾਹਿਬਾਨਾਂ ਦੀ। ਕੀ ਕਿਉਂਕਿ ਹਰਜਿੰਦਰ ਸਿੰਘ ਧਾਮੀ ਜਿਸ ਤਰ੍ਹਾਂ ਮੀਟਿੰਗਾਂ ਕਰਦੇ ਰਹੇ ਨੇ ਦਮਦਮੀ ਟਕਸਾਲ ਨਾਲ, ਵੱਖ-ਵੱਖ panthak ਜਥੇਬੰਦੀਆਂ ਨਾਲ, ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ, ਇਹ ਮੰਗ ਵਾਰ-ਵਾਰ ਉੱਠਦੀ ਰਹੀ ਹੈ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ ਔਰ panthak ਜਥੇਬੰਦੀਆਂ ਵੱਲੋਂ ਵੀ ਔਰ ਦਮਦਮੀ ਟਕਸਾਲ ਵੱਲੋਂ ਵੀ ਕਿ ਹਰਜਿੰਦਰ ਧਾਮੀ ਸਾਨੂੰ ਲਗਾਤਾਰ ਇਹ ਭਰੋਸਾ ਦਿੰਦੇ ਰਹੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੱਕੇ ਜਥੇਦਾਰ ਦੀ ਨਿਯੁਕਤੀ ਕੀਤੀ ਜਾਏਗੀ ਔਰ ਪੰਥ ਕੌਮ ਪ੍ਰਵਾਨਿਤ ਜਥੇਦਾਰ ਦੀ ਨਿਯੁਕਤੀ ਹੋਏਗੀ, ਉਹ ਪੂਰੀਆਂ ਪ੍ਰਕਿਰਿਆਵਾਂ ਦਾ ਪਾਲਣ ਕੀਤਾ ਜਾਏਗਾ। ਕੀ ਉਹ ਵੇਲਾ ਆ ਗਿਆ? ਇਹ ਵੇਲੇ ਦੀ ਲੋੜ ਕਿਉਂ ਹੈ? ਇੱਕ ਤਾਂ ਜਿਸ ਤਰ੍ਹਾਂ giani kuldeep singh gadgaj ਉਹਨਾਂ ਨੇ ਫੈਸਲੇ ਕੀਤੇ, ਤਖਤ ਸਾਹਿਬਾਨਾਂ ਦੇ ਵਿੱਚ ਜਿਸ ਤਰ੍ਹਾਂ ਨਾਲ ਟਕਰਾਅ ਬਣਿਆ ਤਖਤ ਸ੍ਰੀ ਪਟਨਾ ਸਾਹਿਬ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਮਰਿਆਦਾ ਪਰੰਪਰਾਵਾਂ ਨੂੰ ਲੈ ਕੇ ਟਕਰਾਅ, ਜਿਸ ਤਰ੍ਹਾਂ ਨਾਲ ਕਾਫੀ ਵੱਡੀ ਗਿਣਤੀ 'ਚ ਮਾਫੀਆਂ ਦਿੱਤੀਆਂ giani kuldeep singh gadgaj ਨੇ, ਔਰ ਜਿਵੇਂ ਛੇ ਜੂਨ ਦਾ ਮਾਮਲਾ ਆਇਆ ਕਿ ਪਹਿਲੀ ਵਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਨਹੀਂ ਦਿੱਤਾ, ਸੁਨੇਹਾ ਨਹੀਂ ਦਿੱਤਾ, ਸੰਦੇਸ਼ ਨਹੀਂ ਦਿੱਤਾ, ਜਦੋਂ ਦੀ ਇਹ ਪਰੰਪਰਾ ਸ਼ੁਰੂ ਹੋਈ ਹੈ ਚੁਰਾਸੀ ਦੇ ਘੱਲੂਘਾਰੇ ਤੋਂ ਬਾਅਦ। ਹੁਣ ਸਵਾਲ ਇਹ ਹੈ ਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਅਠਾਰਾਂ ਜੂਨ ਨੂੰ ਮੁਕੰਮਲ ਹੋਣੀ ਹੈ। ਜਦੋਂ ਪੰਜ ਮੈਂਬਰੀ ਕਮੇਟੀ ਦੀ ਭਰਤੀ ਮੁਕੰਮਲ ਹੋਣੀ ਹੈ, ਉਹਨਾਂ ਨੇ ਅਹੁਦੇਦਾਰ ਚੁਣ ਦੇਣੇ ਨੇ, ਪ੍ਰਧਾਨਗੀ ਦੀ ਚੋਣ ਕਰਨੀ ਹੈ। ਉਸ ਤੋਂ ਬਾਅਦ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੁਤਾਬਕ ਪੰਜ ਮੈਂਬਰੀ ਕਮੇਟੀ ਨੇ ਨਵੀਂ ਲੀਡਰਸ਼ਿਪ ਚੁਣ ਕੇ ਦੇਣੀ ਹੈ, ਇੱਕ ਵਾਰ ਫੇਰ ਸਾਰਾ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਸਕਦਾ ਹੈ, ਕਿਉਂਕਿ sukhbir badal ਦਾ ਧੜਾ ਇਹ ਮੰਨ ਕੇ ਬੈਠਾ ਹੈ ਕਿ ਅਸੀਂ ਤਾਂ ਭਰਤੀ ਕਰ ਚੁੱਕੇ ਹਾਂ, ਸਾਡੇ ਕੋਲੇ ਵਿਧੀ ਵਿਧਾਨ, ਸੰਵਿਧਾਨ shiromani akali dal ਦਾ, ਚੋਣ ਕਮਿਸ਼ਨ ਦੀ ਮਾਨਤਾ akali dal ਦੀ ਔਰ ਸਾਡੀ shiromani akali dal party registered ਹੈ। ਉਹ ਪੰਜ ਮੈਂਬਰੀ ਕਮੇਟੀ ਨੂੰ ਬਿਲਕੁਲ ਮਾਨਤਾ ਨਹੀਂ ਦਿੰਦੇ। ਅਜਿਹੀ ਸੂਰਤ 'ਚ ਜਦੋਂ ਪੰਜ ਮੈਂਬਰੀ ਕਮੇਟੀ ਅਹੁਦੇਦਾਰਾਂ ਦੀ ਚੋਣ ਕਰਨ ਤੋਂ ਬਾਅਦ ਅੱਗੇ ਵਧੇਗੀ ਪ੍ਰਧਾਨਗੀ ਦੀ ਚੋਣ ਵੱਲ, ਕਿਤੇ ਨਾ ਕਿਤੇ ਦੋਵੇਂ ਧਿਰਾਂ 'ਚ, ਰਾਜਨੀਤਿਕ ਧਿਰਾਂ 'ਚ, shiromani akali dal ਔਰ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ, ਇਹਨਾਂ 'ਚ ਨਵੇਂ ਸਿਰੇ ਤੋਂ ਟਕਰਾਅ ਦੀ ਸੰਭਾਵਨਾ ਬਣ ਸਕਦੀ ਹੈ, ਸਿਧਾਂਤਕ ਵੀ ਔਰ ਕਾਨੂੰਨੀ ਤੌਰ ਤੇ ਵੀ। ਉਹਨਾਂ ਹਾਲਾਤਾਂ 'ਚ ਪੂਰਾ ਮਾਮਲਾ ਫੇਰ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਸਕਦਾ ਹੈ, ਔਰ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਸ ਵੇਲੇ ਕੌਮ ਨੂੰ, ਪੰਥ ਨੂੰ ਪ੍ਰਵਾਨਿਤ ਜਥੇਦਾਰ ਨਹੀਂ ਹੋਣਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਤੇ ਫੇਰ ਗੱਲ ਉਹੀ ਆ ਜਾਣੀ ਹੈ ਜੋ ਛੇ ਜੂਨ ਨੂੰ ਹੋਈ।
ਕਿ ਧਿਰਾਂ ਕੋਈ ਵੀ ਫੈਸਲਾ giani kuldeep singh gadgaj ਕਰਨ, ਉਹਦੇ ਲਈ ਹੋ ਸਕਦਾ ਸਹਿਮਤ ਨਾ ਹੋਣ, ਮਰਿਆਦਾ ਦਾ, ਪਰੰਪਰਾਵਾਂ ਦਾ, ਪੰਥ ਪ੍ਰਵਾਨਗੀ ਦਾ ਮੁੱਦਾ ਖੜਾ ਹੋ ਸਕਦਾ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਵੱਡੀ ਸੰਭਾਵਨਾ ਹੈ ਕਿ ਨੌ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਦੇ ਲਈ shiromani ਕਮੇਟੀ ਅੱਗੇ ਵਧ ਸਕਦੀ ਹੈ, ਭਾਵੇਂ ਕੋਈ ਨਾਮ ਸੁਝਾਇਆ ਜਾਵੇ ਵੱਖ-ਵੱਖ ਜਥੇਬੰਦੀਆਂ ਨੂੰ, panthak ਸੰਗਠਨਾਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਦੀ ਪ੍ਰਵਾਨਗੀ ਲਈ ਜਾਵੇ, ਇਹ ਸੰਭਾਵਨਾ ਹੈ। ਜਾਂ ਉਹਨਾਂ ਤੋਂ ਹੀ ਨਾਮ ਮੰਗਿਆ ਜਾਵੇ ਕਿ ਤੁਸੀਂ ਵੀ ਨਾਮ ਭੇਜੋ, ਵੱਖ-ਵੱਖ ਜਥੇਬੰਦੀਆਂ ਨੂੰ ਕਿਹਾ ਜਾਵੇ ਕਿ ਤੁਸੀਂ ਵੀ ਨਾਮ ਭੇਜੋ, ਤਾਂ ਕਿ ਕਿਸੇ ਇੱਕ ਨਾਮ ਤੇ ਫਿਰ ਸਹਿਮਤੀ ਬਣਾ ਲਈ ਜਾਵੇ shiromani ਕਮੇਟੀ ਵੱਲੋਂ ਔਰ ਉਹਨਾਂ ਨੂੰ ਪੰਥ ਦੀ ਪ੍ਰਵਾਨਗੀ ਦੇ ਰੂਪ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੰਪੂਰਨ ਕਾਰਜਕਾਲ ਦੇ ਤੌਰ ਤੇ ਜਥੇਦਾਰ ਨਿਯੁਕਤ ਕੀਤਾ ਜਾਵੇ। ਔਰ giani kuldeep singh gadgaj ਤਾਂ ਪਹਿਲਾਂ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ। ਇਸ ਗੱਲ ਦੇ ਉੱਤੇ ਇਹਦੀ ਸੰਭਾਵਨਾ ਬਣ ਰਹੀ ਹੈ, ਕਿਉਂਕਿ ਅਗਰ ਕੋਈ ਵੀ ਸੰਭਾਵੀ ਮਤਭੇਦ ਉੱਭਰਦੇ ਨੇ ਭਰਤੀ ਸੰਪੂਰਨ ਹੋਣ ਤੋਂ ਬਾਅਦ ਅਹੁਦੇਦਾਰੀਆਂ ਤੇ, ਤੇ ਪੂਰਾ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਣਾ ਹੈ। ਉਦੋਂ ਹੋ ਸਕਦਾ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਬੁਲਾ ਕੇ ਜਿਹੜੇ ਵੀ ਜਥੇਦਾਰ ਹੋਣਗੇ ਉਹਨਾਂ ਨੂੰ ਫੈਸਲਾ ਕਰਨਾ ਪਵੇ, ਕਿਉਂਕਿ shiromani ਕਮੇਟੀ ਨਿਯੁਕਤੀ ਕਰਦੀ ਹੈ ਜਥੇਦਾਰ ਸਾਹਿਬਾਨਾਂ ਦੀ ਹਾਲ ਦੀ ਘੜੀ। ਨਿਯਮ ਕਾਇਦੇ ਬਣਾਉਣ ਦੀ ਗੱਲ ਵੀ ਇਸ ਮੀਟਿੰਗ 'ਚ ਕੀਤੀ ਜਾ ਸਕਦੀ ਹੈ ਕਿ ਅਸੀਂ ਨਿਯੁਕਤੀ ਦੇ ਲਈ ਇਹ ਇਹ ਮਾਪਦੰਡ ਬਣਾਉਣੇ ਆ, ਜਾਂ ਪੱਕੇ ਤੌਰ ਤੇ ਜਥੇਦਾਰ ਦੀ ਨਿਯੁਕਤੀ ਦੇ ਲਈ ਕੋਈ ਕਮੇਟੀ ਬਣਾਈ ਜਾ ਸਕਦੀ ਹੈ ਅੰਤਰਿਮ ਕਮੇਟੀ ਵੱਲੋਂ ਕਿ ਅਸੀਂ ਕਮੇਟੀ ਬਣਾਉਣੇ ਆ, ਇਹਦੇ ਵਿੱਚ ਇਹ ਬੁੱਧੀਜੀਵੀ ਸ਼ਾਮਲ ਹੋਣਗੇ ਔਰ ਇਹ ਕਮੇਟੀ ਇੰਨੇ ਸਮੇਂ ਦੇ ਵਿੱਚ ਸਾਨੂੰ ਪੂਰਾ ਖਰੜਾ ਦੇਵੇਗੀ ਕਿ ਅਸੀਂ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਕਿਵੇਂ ਕਰਨੀ ਹੈ, ਕਾਰਜਕਾਲ ਕਿਵੇਂ ਤੈਅ ਹੋਣ, ਸੇਵਾ ਕਾਲ ਕਿਵੇਂ ਤੈਅ ਹੋਵੇ, ਵਿਦਾਇਗੀ ਕਦੋਂ ਹੋਣੀ, ਕਿੰਨੀ ਦੇਰ ਦਾ ਕਾਰਜਕਾਲ ਹੈ, ਕਿਹੜੇ-ਕਿਹੜੇ ਗੁਣ ਦੋਸ਼ ਗੁਣ ਹੋਣ, ਕਿਹੜੀ ਕਸੌਟੀ ਤੇ sikh ਵਿਦਵਾਨ ਜਿਨ੍ਹਾਂ ਦਾ ਨਾਮ ਭੇਜਿਆ ਜਾਣਾ ਹੈ। ਇਹ ਸਾਰੀਆਂ ਗੱਲਾਂ, ਭਾਵ ਨਿਯਮ ਤੇ ਸ਼ਰਤਾਂ ਤੈਅ ਹੋ ਜਾਣਗੀਆਂ ਕਿ ਜਥੇਦਾਰ ਸਾਹਿਬ ਦੀ ਨਿਯੁਕਤੀ ਲਈ ਕਿਹੜੇ ਨਿਯਮ ਹੈ, ਕਿਸ ਤਰ੍ਹਾਂ ਦੀ ਯੋਗਤਾ ਔਰ ਕਿਵੇਂ ਵਿਦਾਇਗੀ, ਜਾਂ ਜਥੇਦਾਰ ਸਾਹਿਬ ਦਾ ਨਾਮ ਆਏਗਾ। ਕਿਉਂਕਿ ਚੁਣੌਤੀ ਵਾਲਾ ਸਮਾਂ shiromani akali dal ਲਈ ਹੈ। ਪੰਜ ਮੈਂਬਰੀ ਕਮੇਟੀ ਨੇ ਜਦੋਂ ਭਰਤੀ ਮੁਕਾ ਲਈ, ਅਹੁਦੇਦਾਰ ਚੁਣ ਤੇ, ਤੇ ਫਿਰ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੁਤਾਬਕ ਆਪਣੀ ਭਰਤੀ ਨੂੰ ਸੰਪੂਰਨ ਮੰਨ ਕੇ ਅੱਗੇ ਵਧੇਗੀ। ਉਦੋਂ ਮਤਭੇਦ ਬਣ ਸਕਦੇ ਨੇ sukhbir singh badal ਦੇ ਪਾਸੇ ਲੀਡਰਸ਼ਿਪ ਦੇ ਔਰ ਦੂਜੇ ਪਾਸੇ ਦੀ ਲੀਡਰਸ਼ਿਪ ਦੇ। ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੱਕੇ ਤੌਰ ਤੇ ਉਸ ਜਥੇਦਾਰ ਦਾ ਹੋਣਾ ਜ਼ਰੂਰੀ ਹੈ ਜਿਹੜੇ ਜਥੇਦਾਰ ਸਾਹਿਬ ਨੂੰ ਕੌਮ ਪ੍ਰਵਾਨਿਤ ਕਰੇ, ਪੰਥ ਮੰਨੇ, ਤਾਂ ਕਿ ਫਿਰ ਉਹ ਜਿਹੜਾ ਵੀ ਫੈਸਲਾ ਕਰਨ ਉਹ ਸਭ ਨੂੰ ਮਨਜ਼ੂਰ ਹੋਵੇ।
ਡੱਲਾ ਜੀ, ਜਿਵੇਂ ਕਿ ਤੁਸੀਂ ਹੁਣੇ ਜ਼ਿਕਰ ਕੀਤਾ ਹੈ ਕਿ ਇਹਨਾਂ ਮੀਟਿੰਗਸ ਦੇ ਵਿੱਚੋਂ ਡੈਲੀਗੇਟਸ ਚੁਣੇ ਜਾਣਗੇ, ਅਹੁਦੇਦਾਰ ਚੁਣੇ ਜਾਣਗੇ, ਅੱਗੇ ਦਾ ਜਿਹੜਾ ਰਾਹ ਹੈ ਉਹ ਸਾਫ਼ ਹੁੰਦਾ ਜ਼ਰੂਰ ਨਜ਼ਰ ਆਏਗਾ। ਤਾਂ ਫਿਰ ਜ਼ਰੂਰ ਇਹ ਵੀ ਗੱਲ ਸਾਂਝੀ ਕਰਿਓ ਕਿ ਕਿਸ ਤਰ੍ਹਾਂ ਦਾ ਆਪਾਂ ਅੰਦਾਜ਼ਾ ਇੱਕ ਲਗਾ ਸਕਦੇ ਹਾਂ ਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੇ ਵਿੱਚੋਂ ਜੋ ਹੈ ਪ੍ਰਧਾਨ ਕਿਹੜਾ ਨਿਕਲੂਗਾ। ਇਹ ਇੱਕ ਵੱਡਾ ਸਵਾਲ ਹੁਣ ਸਭ ਦੇ ਲਈ ਜ਼ਰੂਰ ਬਣਿਆ ਹੋਇਆ ਹੈ ਕਿ ਜਿਹੜਾ ਪੁਨਰ ਸੁਰਜੀਤੀ ਦਾ ਅਸਲ ਉਦੇਸ਼ ਹੈ akali dal ਦਾ, ਕੀ ਉਹ ਮੁਕੰਮਲ ਹੋਏਗਾ? ਤੇ ਨਾਲ ਦੀ ਨਾਲ ਸਵਾਲ ਇਹ ਵੀ ਵੱਡਾ ਹੈ ਕਿ ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਿਕ ਸਾਰੀਆਂ ਜਿਹੜੀਆਂ ਗੱਲਾਂ ਨੇ ਉਹ ਪੂਰੀਆਂ ਹੁੰਦੀਆਂ ਦਿਖ ਰਹੀਆਂ ਨੇ? ਇਹਨਾਂ ਸਵਾਲਾਂ ਤੇ ਤੁਹਾਡਾ ਜਵਾਬ ਕੀ ਹੋਵੇਗਾ?
ਦੇਖੋ, ਤੁਹਾਡਾ ਸਵਾਲ ਬਹੁਤ ਔਖਾ ਹੈ ਕਿ ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਪ੍ਰਧਾਨ ਚੁਣ ਦੇਣਗੇ shiromani akali dal ਦਾ। ਦੇਖੋ, ਦੂਸਰੀ ਧਿਰ sukhbir singh badal ਦੀ, ਉਹਨਾਂ ਕੋਲੇ ਵਿਧੀ ਵਿਧਾਨ ਹੈ। ਉਹ ਕਹਿੰਦੇ ਅਸੀਂ ਵੀ ਜਦੋਂ giani raghbir singh ਉਹਨਾਂ ਕੋਲੇ ਗਏ ਸੀ, ਉਹਨਾਂ ਨੇ ਕਿਹਾ ਸੀ ਕਿ ਵਿਧੀ ਵਿਧਾਨ ਮੁਤਾਬਕ ਸਭ ਕੁਝ ਕਰੋ। sukhbir singh badal ਦੀ ਧਿਰ ਇਹ ਦਾਅਵਾ ਕਰਦੀ ਹੈ ਕਿ ਅਸੀਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ, ਪਰੰਪਰਾ ਮੁਤਾਬਕ, ਵਿਧੀ ਵਿਧਾਨ, ਸੰਵਿਧਾਨ, ਕਾਨੂੰਨ ਦੇ ਮੁਤਾਬਕ ਅਸੀਂ ਭਰਤੀ ਕਰਕੇ ਮੈਂਬਰਸ਼ਿਪ ਚੁਣੇ ਨੇ। ਪੰਜ ਮੈਂਬਰੀ ਕਮੇਟੀ, ਕਿਉਂਕਿ ਸੱਤ ਮੈਂਬਰੀ ਕਮੇਟੀ ਚੋਂ ਬਣ ਗਈ, ਦੋ ਮੈਂਬਰ ਅਸਤੀਫਾ ਦੇ ਗਏ। ਇਹ ਕਹਿੰਦੇ ਸਾਨੂੰ ਹੀ ਹੁਕਮ ਹੋਇਆ ਸੀ, ਅਸੀਂ ਇਸ ਕਰਕੇ ਭਰਤੀ ਕੀਤੀ ਹੈ। ਇਹਦਾ ਮਤਲਬ ਹੈ ਕਿ ਤੁਹਾਡਾ ਸਵਾਲ ਬਹੁਤ ਔਖਾ ਹੈ ਕਿ ਜਦੋਂ ਭਰਤੀ ਕਮੇਟੀ ਭਰਤੀ ਕਰਨ ਤੋਂ ਬਾਅਦ ਅਹੁਦੇਦਾਰ ਚੁਣੇਗੀ, ਡੈਲੀਗੇਟ ਚੁਣੇਗੀ, ਅਹੁਦੇਦਾਰੀਆਂ ਪ੍ਰਧਾਨਗੀ ਚੁਣੇਗੀ, ਜਦੋਂ ਹੁਣ ਉਹ ਪ੍ਰਧਾਨ ਚੁਣ ਦੇਣਗੇ, ਫਿਰ ਗੱਲ ਆ ਜਾਣੀ ਹੈ ਕਿ ਉਹਦੇ ਉੱਪਰ ਸਰਬਸੰਮਤੀ ਬਣਦੀ ਹੈ ਕਿ ਸਾਰੀਆਂ ਧਿਰਾਂ ਪ੍ਰਵਾਨ ਕਰਨਗੀਆਂ। ਇਹ ਵੱਡੇ ਸਵਾਲ ਨੇ। ਫਿਰ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਰੋਲ ਆਉਣਾ ਹੈ, ਕਿਉਂਕਿ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਣਾ ਹੈ। ਹੋ ਸਕਦਾ sukhbir badal ਦੀ ਧਿਰ ਪਹੁੰਚੇ ਕਿ ਸਾਡੇ ਕੋਲੇ ਕਾਨੂੰਨ ਹੈ, ਵਿਧੀ ਵਿਧਾਨ ਹੈ, ਸੰਵਿਧਾਨ ਹੈ, ਇਲੈਕਟਰ ਇਲੈਕਸ਼ਨ ਕਮਿਸ਼ਨ ਦੀ ਰਜਿਸਟ੍ਰੇਸ਼ਨ ਹੈ, ਅਸੀਂ ਕਾਰਜਕਾਰਨੀ ਬਣਾਈ, ਡੈਲੀਗੇਟ ਬਣਾਏ, ਭਰਤੀ ਕੀਤੀ, ਸਾਰਾ ਕੁਝ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਸੌਂਪ ਚੁੱਕੇ ਹਾਂ। ਫਿਰ ਇਹ ਮਾਮਲਾ ਇੱਕ ਵਾਰੀ ਜਾਂ ਤਾਂ ਕੋਰਟ ਕਚਹਿਰੀਆਂ 'ਚ ਜਾਏਗਾ, ਕਿਉਂਕਿ ਦੂਸਰੀ ਧਿਰ ਜਿਨ੍ਹਾਂ ਨੇ ਭਰਤੀ ਕਰ ਲਈ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ, ਉਹ ਵੀ ਆਪਣੇ ਆਪ ਨੂੰ shiromani akali dal ਹੀ ਮੰਨਦੇ ਨੇ, ਕਿਉਂਕਿ ਉਹ ਕਹਿੰਦੇ ਹੁਕਮ ਹੀ ਪੰਜ ਮੈਂਬਰੀ ਕਮੇਟੀ ਨੂੰ ਹੋਇਆ ਸੀ, ਇਸ ਕਰਕੇ shiromani akali dal ਦੀ ਅਸਲ ਭਰਤੀ ਅਸੀਂ ਕਰ ਰਹੇ ਹਾਂ। ਫਿਰ ਇਹ ਮਾਮਲਾ ਕਾਨੂੰਨੀ ਬਣ ਗਿਆ, ਇਹ ਮਾਮਲਾ ਜਾਂਚ ਦਾ ਬਣ ਗਿਆ, ਇਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਬਣ ਗਿਆ। ਜਿਵੇਂ ਮੈਂ ਪਹਿਲਾਂ ਕਿਹਾ, ਸੋ ਪੱਕੇ ਜਥੇਦਾਰ ਦਾ ਹੋਣਾ ਬਹੁਤ ਜ਼ਰੂਰੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ, ਤਾਂ ਕਿ ਅਗਰ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਵੀ ਬੁਲਾਈ ਜਾਂਦੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੰਥ ਤੋਂ, ਕੌਮ ਤੋਂ ਵਿਧੀ ਵਿਧਾਨ ਦੇ ਨਾਲ ਚਾਰਜ ਲਿਆ ਹੋਵੇ, ਉਹਨਾਂ ਦੀ ਮਾਨਤਾ ਪ੍ਰਵਾਨਤਾ ਹੋਵੇ।
ਇਹ ਸਵਾਲ ਬਹੁਤ ਵੱਡਾ ਹੈ ਕਿ ਪ੍ਰਧਾਨ ਕੌਣ ਹੋਏਗਾ ਇਸ ਪਾਸਿਓਂ। ਦੇਖੋ, ਪੰਜ ਨਾਮ ਤਾਂ ਸਾਹਮਣੇ ਹੀ ਹੈ ਪੰਜ ਮੈਂਬਰੀ ਕਮੇਟੀ ਦੇ। ਹਾਲੇ ਤੱਕ ਇਹਨਾਂ ਦੇ ਵਿੱਚੋਂ ਕੋਈ ਵੀ ਪ੍ਰਧਾਨ ਬਣਨ ਦੀ ਹਾਮੀ ਨਹੀਂ ਭਰ ਰਿਹਾ। ਸਾਰੇ ਕਹਿ ਰਹੇ ਨੇ ਕਿ ਸਾਡਾ ਉਦੇਸ਼ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ ਹੈ। ਮਨਪ੍ਰੀਤ ਇਆਲੀ ਨੇ ਵੀ ਕਈ ਵਾਰ ਨਕਾਰਿਆ ਕਿ ਮੈਂ ਪ੍ਰਧਾਨ ਨਹੀਂ ਬਣਨਾ ਚਾਹੁੰਦਾ, ਮੈਂ ਤਾਂ ਜੋ ਹੁਕਮ ਹੋਇਆ ਭਰਤੀ ਅਸੀਂ ਤਾਂ ਕਰ ਰਹੇ ਹਾਂ, ਸੰਗਤ ਨੇ ਭਰਤੀ ਨੇ ਫੈਸਲਾ ਕਰਨਾ। ਇਹਦਾ ਮਤਲਬ ਹੈ ਡੈਲੀਗੇਟ ਫੈਸਲਾ ਕਰਨਗੇ। ਡੈਲੀਗੇਟ ਚਾਹਣ ਮਨਪ੍ਰੀਤ ਇਆਲੀ ਨੂੰ ਅੱਗੇ ਲਿਆਉਣ, ਡੈਲੀਗੇਟ ਚਾਹਣ ਬੀਬੀ ਸਤਵੰਤ ਕੌਰ, ਡੈਲੀਗੇਟ ਚਾਹਣ kuldeep singh ਵਡਾ ਗੁਰਪ੍ਰਤਾਪ ਵਡਾਲਾ, ਡੈਲੀਗੇਟ ਚਾਹਣ ਇਕਬਾਲ ਸਿੰਘ ਝੂੰਦਾ ਜਾਂ ਸੰਤਾ singh ਉਮੈਦਪੁਰੀ। giani harpreet singh ਨੇ ਪਹਿਲਾ ਕਾਗਜ਼ ਭਰਿਆ ਸੀ ਭਰਤੀ ਵਾਲਾ, ਭਰਤੀ ਦੀ ਮੈਂਬਰਸ਼ਿਪ ਦਾ। giani harpreet singh ਧਾਰਮਿਕ ਖੇਤਰ 'ਚ ਜ਼ਿਆਦਾ ਸਰਗਰਮ ਰਹੇ ਨੇ। ਕੀ ਉਹ ਸਿੱਧੇ ਤੌਰ ਤੇ ਡੈਲੀਗੇਟਾਂ ਵੱਲੋਂ ਪ੍ਰਧਾਨ ਚੁਣੇ ਜਾ ਸਕਦੇ ਨੇ? ਉਹ ਬਿਲਕੁਲ ਚੁਣੇ ਜਾ ਸਕਦੇ ਨੇ, ਕਿਉਂਕਿ ਧਾਰਮਿਕ ਖੇਤਰ 'ਚ ਉਹਨਾਂ ਦਾ ਉਹਨਾਂ ਦੀ ਚੰਗੀ ਮਹਾਰਤ ਹੈ ਤੇ ਰਾਜਨੀਤਿਕ ਖੇਤਰ ਨੂੰ ਬੜੀ ਚੰਗੀ ਤਰ੍ਹਾਂ ਸਮਝਦੇ ਨੇ। ਜਿਸ ਤਰ੍ਹਾਂ ਨਾਲ ਪੜ੍ਹੇ ਲਿਖੇ ਨੇ ਔਰ ਜਿਵੇਂ ਉਹਨਾਂ ਦਾ ਜਥੇਦਾਰ ਸਾਹਿਬ ਦੇ ਤੌਰ ਤੇ ਕਾਰਜਕਾਲ ਰਿਹਾ, ਰਾਜਨੀਤਿਕ ਰਾਜਨੀਤਿਕ ਖੇਤਰ 'ਚ ਉਹਨਾਂ ਦੀ ਦੂਰਅੰਦੇਸ਼ੀ ਸਭ ਨੇ ਸਮਝੀ ਹੈ। ਵੱਡੇ ਮੁੱਦਿਆਂ ਤੇ ਉਹਨਾਂ ਨੇ ਆਪਣੇ ਹਮੇਸ਼ਾ ਖੁੱਲੇ ਵਿਚਾਰ ਰੱਖੇ ਨੇ। ਹੁਣ ਸਵਾਲ ਇਹ ਹੈ ਕਿ ਚੁਣਨਾ ਡੈਲੀਗੇਟਾਂ ਨੇ, ਪਰ ਕਿਤੇ ਨਾ ਕਿਤੇ ਡੈਲੀਗੇਟਾਂ ਦੀ ਪਸੰਦ ਕੌਣ ਬਣਦਾ ਹੈ, ਬਹੁਤ ਕੁਝ ਦੇਖਿਆ ਜਾਣਾ ਹੈ। ਸੋ ਪ੍ਰਧਾਨਗੀ ਦੀ ਚੋਣ ਬੜੀ ਅਹਿਮ ਹੋਏਗੀ। ਪ੍ਰਧਾਨ ਜੋ ਵੀ shiromani akali dal ਦਾ ਜਥੇਦਾਰ ਸਾਹਿਬ ਦੀ ਪ੍ਰਵਾਨਗੀ ਤੋਂ ਬਾਅਦ ਐਲਾਨ ਹੋਏਗਾ, ਉਹ ਦਿਲਚਸਪ ਰਹੇਗਾ। ਹਾਲਾਂਕਿ sukhbir singh badal ਉਹਨਾਂ ਦੇ ਪਾਸੇ ਤੋਂ ਇਹ ਮੰਨਿਆ ਜਾਂਦਾ ਹੈ ਕਿ shiromani akali dal ਅਸੀਂ ਹੀ ਹਾਂ। ਉਹ ਪੰਜ ਮੈਂਬਰੀ ਕਮੇਟੀ ਨੂੰ ਨਹੀਂ ਮੰਨਦੇ, ਉਹ ਪੰਜ ਮੈਂਬਰੀ ਕਮੇਟੀ ਨੂੰ ਮਾਨਤਾ ਨਹੀਂ ਦਿੰਦੇ, ਇਸ ਭਰਤੀ ਨੂੰ ਮਾਨਤਾ ਨਹੀਂ ਦਿੰਦੇ। ਉਹ ਕਹਿੰਦੇ ਕਿਉਂਕਿ ਸਾਡੇ ਕੋਲੇ ਕਾਨੂੰਨ, ਵਿਧੀ ਵਿਧਾਨ, ਸੰਵਿਧਾਨ, ਅਸੀਂ ਹੀ shiromani akali dal ਹਾਂ। ਸੋ ਇਹਦਾ ਨਿਤਾਰਾ ਵੀ ਫੇਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੂੰ ਕਰਨਾ ਪਏਗਾ ਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਤੋਂ ਜਿਹੜਾ ਸੰਗਠਨ ਨਿਕਲਿਆ ਇਹ ਕਿਹੜੇ ਦਲ ਦਾ ਹੈ, ਕਿਉਂਕਿ ਭਰਤੀ ਉਹਨਾਂ ਨੇ ਕੀਤੀ, ਪਰਚੀਆਂ ਤੇ shiromani akali dal ਛਾਪਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਉਹ ਕਹਿੰਦੇ ਅਸੀਂ ਭਰਤੀ ਕੀਤੀ। ਅਖੀਰ 'ਚ ਫੈਸਲਾ ਇੱਕ ਵਾਰ ਜਥੇਦਾਰ ਸਾਹਿਬਾਨਾਂ ਦੀ ਕਚਹਿਰੀ 'ਚ ਜਾ ਸਕਦਾ, ਜਦੋਂ ਪ੍ਰਧਾਨ ਤੱਕ ਦੀ ਚੋਣ ਹੋ ਜਾਣੀ ਹੈ ਤੇ ਫਿਰ ਇਹ ਕੋਰਟ ਕਚਹਿਰੀਆਂ 'ਚ ਵੀ ਜਾ ਸਕਦਾ ਹੈ। ਇਸ ਕਰਕੇ ਇਹ ਬਹੁਤ ਹੀ ਆਉਂਦੇ ਸਮੇਂ 'ਚ ਫੈਸਲਾ ਕੁਨ ਹੋਏਗਾ। ਹਾਲਾਂਕਿ ਮੈਂ ਅੱਗੇ ਵੀ ਕਹਿਣਾ ਕਿ shiromani ਗੁਰਦੁਆਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਬਹੁਤ ਕੁਝ ਤੈਅ ਕਰ ਦੇਣਗੀਆਂ। ਅਗਰ shiromani akali dal ਅਸਲ ਕਿਹੜਾ ਹੈ, ਕਿ sukhbir badal ਵਾਲਾ ਜਾਂ ਦੂਜਾ, ਇਹਦੇ ਤੇ ਸਵਾਲ ਖੜੇ ਹੁੰਦੇ ਨੇ। ਸਿੰਬਲ ਦੀ ਗੱਲ ਆਉਂਦੀ ਹੈ ਕਿ ਸਿੰਬਲ ਦੇ ਉੱਤੇ ਸਿੰਬਲ ਕਿਹਦੇ ਕੋਲੇ ਹੈ, ਇਹ ਵੀ ਗੱਲ ਆ ਸਕਦੀ ਹੈ। ਫਿਰ ਗੱਲ ਉਹੀ ਹੈ, sukhbir badal ਦੀ ਧਿਰ ਦਾ ਦਾਅਵਾ ਹੈ ਕਿ ਸਾਰਾ ਕੁਝ ਸਾਡੇ ਕੋਲੇ ਹੈ, ਰਜਿਸਟ੍ਰੇਸ਼ਨ ਸਾਡੇ ਕੋਲੇ ਹੈ, ਪਰ ਮਨਪ੍ਰੀਤ ਇਆਲੀ ਵਿਧਾਨ ਸਭਾ 'ਚ ਲੀਡਰ ਹੈ। ਤਿੰਨੇ ਐਮਐਲਏ ਕਿਸ ਪਾਸੇ ਖੜਦੇ ਨੇ? ਇੱਕ ਨੇ ਅਸਤੀਫਾ ਦਿੱਤਾ ਹੋਇਆ ਡਾਕਟਰ ਸੁਖਵਿੰਦਰ ਸੁੱਖੀ ਨੇ, ਪਰ ਉਹਨਾਂ ਦਾ ਅਸਤੀਫਾ ਪ੍ਰਵਾਨ ਨਹੀਂ। ਉਹਨਾਂ ਨੂੰ ਉਨੱਤੀ ਜੂਨ ਨੂੰ ਸੱਦਿਆ ਹੋਇਆ ਹੈ punjab ਦੇ ਵਿਧਾਨ ਸਭਾ ਦੇ ਸਪੀਕਰ ਨੇ ਕਿ ਤੁਸੀਂ ਆਪਣੀ ਸਥਿਤੀ ਸਪਸ਼ਟ ਕਰੋ ਅਸਤੀਫੇ ਬਾਰੇ। ਉਹ ਵਿੱਚ ਵਿਚਾਲੇ ਆ ਮਾਮਲਾ। ਸੋ ਇਹ ਆਉਂਦੇ ਸਮੇਂ 'ਚ ਬੜਾ ਦਿਲਚਸਪ ਹੋਏਗਾ ਪੂਰਾ ਮਾਮਲਾ ਕਿ ਕੀ ਬਣਦਾ ਹੈ।
ਡੱਲਾ ਜੀ, ਗੱਲ ਹੁਣ ਲੁਧਿਆਣਾ ਜ਼ਿਮਨੀ ਚੋਣ ਦੀ ਵੀ ਕਰ ਲਈਏ। ਉੱਨੀ ਜੂਨ ਨੂੰ ਜੋ ਹੈ ਲੁਧਿਆਣਾ ਜ਼ਿਮਨੀ ਚੋਣ ਹੋਣੀ ਹੈ। ਕੁੱਲ ਮਿਲਾ ਕੇ ਦੇਖੀਏ ਨੌਂ ਦਿਨ ਬਾਕੀ ਨੇ, ਸੋ ਜ਼ਰੂਰ ਇਸ ਉੱਪਰ ਆਪਣਾ ਜੋ ਵਿਸ਼ਲੇਸ਼ਣ ਸਾਂਝਾ ਕਰਿਓ। ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਦਾ ਜਿਵੇਂ ਜ਼ੋਰ ਲੱਗਿਆ ਹੋਇਆ ਹੈ, ਸਰਗਰਮੀਆਂ ਚੱਲ ਰਹੀਆਂ ਨੇ, ਗਰਾਊਂਡ ਰਿਪੋਰਟ ਹੁਣ ਕੀ ਕਹਿ ਰਹੀ ਹੈ?
ਦੇਖੋ, ਲੁਧਿਆਣਾ ਜ਼ਿਮਨੀ ਚੋਣ ਨੂੰ ਅੱਠ ਨੌਂ ਦਿਨ ਰਹਿ ਗਏ। ਅੱਜ ਅੱਠ ਤਰੀਕ ਹੈ, ਅੱਠ ਤੇ ਅੱਠ ਸੋਲਾਂ, ਅੱਠ ਤੇ ਇੱਕ ਨੌਂ, ਸੋ ਸਤਾਰਾਂ ਤਰੀਕ ਨੂੰ ਚੋਣ ਪ੍ਰਚਾਰ ਬੰਦ ਹੋ ਜਾਣਾ। ਇੱਕ ਤਰੀਕੇ ਨਾਲ ਨੌਂ ਦਿਨ ਰਹਿ ਗਏ ਨੇ ਲੁਧਿਆਣਾ ਜ਼ਿਮਨੀ ਚੋਣ ਦੀਆਂ ਵੋਟਾਂ ਪੈਣ ਨੂੰ, ਉੱਨੀ ਨੂੰ ਵੋਟਾਂ ਪੈਣੀਆਂ। ਗਰਾਊਂਡ ਰਿਪੋਰਟ ਇਹ ਹੈ ਕਿ ਲੁਧਿਆਣਾ ਦੀ ਸਿਆਸਤ ਪੂਰੀ ਤਰ੍ਹਾਂ ਨਾਲ ਉਲਝੀ ਪਈ ਹੈ, ਮੁਕਾਬਲਾ ਬਹੁਤ ਸਖਤ ਹੈ, ਕੰਡੇ ਦੀ ਟੱਕਰ ਹੈ ਬੀਜੇਪੀ 'ਚ, ਕਾਂਗਰਸ 'ਚ ਔਰ ਆਮ ਆਦਮੀ ਪਾਰਟੀ 'ਚ। ਔਰ ਮੇਰੇ ਅਨੁਮਾਨ ਕਹਿੰਦੇ ਨੇ ਹਾਲ ਦੀ ਘੜੀ ਬੀਜੇਪੀ ਔਰ ਕਾਂਗਰਸ ਗਹਿ ਗੱਚ ਲੜਾਈ ਦੇ ਵਿੱਚ ਨੇ। ਹਾਲ ਦੀ ਘੜੀ ਆਮ ਆਦਮੀ ਪਾਰਟੀ ਵੀ ਮੁਕਾਬਲੇ 'ਚ ਹੈ, ਪਰ ਕਾਂਗਰਸ ਔਰ ਬੀਜੇਪੀ ਨੂੰ ਤੁਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਤੁਸੀਂ ਇਹ ਲਾਭ ਦੇ ਸਕਦੇ ਹੋ, ਇਹ ਕਹਿ ਸਕਦੇ ਹੋ ਕਿ ਕਿਉਂਕਿ ਸੱਤਾ ਜਿਹਦੀ ਹੁੰਦੀ ਹੈ ਆਮ ਤੌਰ ਤੇ ਉਹਦਾ ਐਮਐਲਏ ਬਣਦਾ, ਪਰ ਇਸ ਵਾਰ ਉਹ ਗੱਲ ਨਹੀਂ ਹੈ, ਕਿਉਂਕਿ bhagwant mann ਲਗਾਤਾਰ bhagwant mann ਦਾ ਡੇਰਾ ਨਹੀਂ ਹੈ। ਦਿੱਲੀ ਦਾ ਦਖਲ punjab ਦੀ politics 'ਚ ਵਧਿਆ ਹੋਇਆ ਹੈ। ਅਗਰ ਕੱਲਾ bhagwant mann ਆਪਣੇ ਦਮ ਤੇ ਚੋਣ ਪ੍ਰਚਾਰ ਕਰਦਾ ਆਪਣੀ ਸ਼ੈਲੀ 'ਚ, ਉਹਨਾਂ ਦੀ ਧਰਮ ਪਤਨੀ ਵੀ ਲਗਾਤਾਰ bhagwant mann ਦੇ ਨਾਲ ਪ੍ਰਚਾਰ ਕਰਦੇ, ਜਿਵੇਂ ਜਲੰਧਰ 'ਚ bhagwant mann ਦੇ ਪੂਰੇ ਪਰਿਵਾਰ ਨੇ ਪ੍ਰਚਾਰ ਕੀਤਾ ਸੀ, ਅਗਰ ਉਹ ਸਥਿਤੀਆਂ ਹੁੰਦੀਆਂ ਤੇ ਲੁਧਿਆਣਾ ਚੰਗੀ ਪੋਜੀਸ਼ਨ 'ਚ ਹੋ ਸਕਦਾ ਸੀ ਆਮ ਆਦਮੀ ਪਾਰਟੀ ਲਈ। ਪਰ ਅੱਜ ਆਮ ਆਦਮੀ ਪਾਰਟੀ ਲਈ ਸਥਿਤੀ ਓਨੀ ਅਨੁਕੂਲ ਨਹੀਂ ਹੈ ਜਿੰਨੀ ਹੋ ਸਕਦੀ ਹੈ ਕਿਸੇ ਵੀ ਸੱਤਾਧਾਰੀ ਧਿਰ ਦੇ ਲਈ। ਭਾਵੇਂ bhagwant mann ਦੀ ਸਰਕਾਰ ਨੇ ਕਈ ਬੁਨਿਆਦੀ ਕੰਮ ਕੀਤੇ ਨੇ, ਬਿਜਲੀ ਮਾਫ ਕੀਤੀ ਹੈ, ਲੋਕ ਖੁਸ਼ ਹੈ, ਮੁਹੱਲਾ ਕਲੀਨਿਕ ਕਾਫੀ ਹੱਦ ਤੱਕ ਬਣੇ ਨੇ, ਅੱਠ ਨੌ ਸੌ ਬਣੇ ਨੇ, ਟੇਲਾਂ ਤੱਕ ਪਾਣੀ ਗਿਆ, ਪਾਣੀਆਂ ਦੀ ਲੜਾਈ bhagwant mann ਨੇ ਲੜੀ ਹੈ, ਨੌਕਰੀਆਂ ਪੰਜਾਹ ਬਵੰਜਾ ਹਜ਼ਾਰ ਤੋਂ ਜ਼ਿਆਦਾ ਦਿੱਤੀਆਂ ਨੇ, ਕਾਫੀ ਕੰਮ ਇਸ ਤਰ੍ਹਾਂ ਦੇ ਕੀਤੇ ਨੇ ਸਰਕਾਰ ਨੇ। ਪਰ ਦਿੱਲੀ ਦੇ ਦਖਲ ਨੇ ਜਿਹੜਾ ਪ੍ਰਭਾਵ ਦਿੱਤਾ ਹੈ ਉਹ ਵੀ ਕਿਤੇ ਨਾ ਕਿਤੇ ਐਂਟੀ ਇਨਕੰਬੈਂਸੀ ਦਾ ਕਾਰਨ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਲਈ। ਇਸ ਕਰਕੇ ਸੀਟ ਫਸੀ ਹੋਈ ਹੈ, ਕਿਉਂਕਿ ਜਿਹੜਾ ਰਾਜ ਸਭਾ ਦਾ ਮੈਂਬਰ ਸੀ ਆਮ ਆਦਮੀ ਪਾਰਟੀ ਦਾ, ਉਹਨੂੰ ਕਿਉਂ ਐਮਐਲਏ ਲੜਾਇਆ ਜਾ ਰਿਹਾ ਹੈ?
ਇਹ ਵੀ ਲੋਕਾਂ 'ਚ ਸਵਾਲ ਹੈ ਕਿ ਸੱਚਮੁੱਚ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਭੇਜਣਾ ਹੈ। ਸੋ ਇਹ ਬਹੁਤ ਸਾਰੇ ਫੈਕਟਰ ਨੇ ਜਿਹੜੇ ਲੋਕ ਲਗਾਤਾਰ ਖੁੰਡ ਚਰਚਾ ਕਰ ਰਹੇ ਨੇ। ਕਾਂਗਰਸ 'ਚ ਆਪਣੀ ਕਿਸਮ ਦੀ ਫੁੱਟ ਹੈ। ਰਾਜਾ ਵੜਿੰਗ ਕਹਿੰਦਾ ਕਾਂਗਰਸ ਜਿਤਾਉਣੀ ਹੈ, ਪਰ ਉਹ ਆਸ਼ੂ ਦੇ ਨਾਲ ਇਕੱਠਾ ਨਹੀਂ ਦਿਖਦਾ। ਆਸ਼ੂ ਕਹਿੰਦਾ ਰਾਜਾ ਵੜਿੰਗ ਦੇ ਮੈਂ ਨਾਲ ਆ। ਕਾਗਜ਼ ਭਰਨ ਵੇਲੇ ਆਸ਼ੂ ਰਾਜਾ ਵੜਿੰਗ ਦੀ ਬਾਂਹ ਚੱਕ ਕੇ ਕਹਿ ਰਿਹਾ ਸੀ, ਆਹ ਖੜਾ ਮੇਰਾ ਪ੍ਰਧਾਨ, ਪਰ ਉਸ ਤੋਂ ਬਾਅਦ ਰਾਜਾ ਵੜਿੰਗ ਤੇ ਆਸ਼ੂ ਇਕੱਠੇ ਦਿਖੇ ਨਹੀਂ। ਦੋਵੇਂ ਪ੍ਰੈਸ ਕਾਨਫਰੰਸ ਕਰਦੇ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਵੱਖੋ ਵੱਖਰੀ। ਪਿੱਛੇ ਜੇ ਭਾਰਤ ਭੂਸ਼ਣ ਆਸ਼ੂ ਲਗਾਤਾਰ ਆਪਣੇ ਦਫ਼ਤਰ 'ਚ ਪ੍ਰੈਸ ਕਾਨਫਰੰਸ ਕਰ ਰਹੇ ਨੇ, ਗੁਰਜੀਤ ਰਾਣਾ ਕਰ ਰਹੇ ਨੇ, ਰਾਣਾ ਗੁਰਜੀਤ ਕਰ ਰਹੇ ਨੇ। ਰਾਜਾ ਵੜਿੰਗ ਹੋਟਲ, ਪੰਜ ਤਾਰਾ ਹੋਟਲ, ਉੱਥੋਂ ਪ੍ਰੈਸ ਕਾਨਫਰੰਸ ਕਰਦੇ ਨੇ ਨੇੜੇ ਹੀ। ਦੋਨਾਂ ਦੇ ਵਿੱਚ ਖੁੱਲੇ ਤੌਰ ਤੇ ਏਕਤਾ ਨਹੀਂ ਦਿਖਦੀ। ਸੋ ਕਾਂਗਰਸ ਪਾਰਟੀ ਦੇ ਦੋ ਧੜੇ ਇੱਕੋ ਹੀ ਚੋਣ ਨੂੰ ਲੜ ਰਹੇ ਨੇ ਔਰ ਇੱਕ ਧੜੇ ਦਾ ਹੀ ਮੈਂਬਰ ਹੈ, ਉਮੀਦਵਾਰ ਹੈ। ਇਸ ਤਰ੍ਹਾਂ ਦੀ ਸਥਿਤੀ ਨਜ਼ਰ ਆਉਂਦੀ ਹੈ। ਸੋ ਕਾਂਗਰਸ ਯੂਨਾਈਟ ਨਹੀਂ, ਕਾਂਗਰਸ ਦੀ ਬਦਕਿਸਮਤੀ ਹੈ। ਅਗਰ ਕਾਂਗਰਸ ਯੂਨਾਈਟ ਹੋ ਕੇ ਰਾਜਾ ਵੜਿੰਗ ਤੇ ਆਸ਼ੂ ਦੋਨਾਂ ਦੀ ਅਗਵਾਈ 'ਚ ਚੋਣ ਲੜਦੀ ਤੇ ਕਾਂਗਰਸ ਨੰਬਰ ਇੱਕ ਤੇ ਅੱਜ ਹੋ ਸਕਦੀ ਸੀ। ਅੱਜ ਕਾਂਗਰਸ ਇੱਕ ਨੰਬਰ ਤੇ ਨਹੀਂ ਹੈ, ਕਾਂਗਰਸ ਮੁਕਾਬਲੇ 'ਚ ਹੈ। ਮੁਕਾਬਲੇ 'ਚ ਹੋਣਾ ਤੇ ਇੱਕ ਨੰਬਰ 'ਚ ਹੋਣ 'ਚ ਬਹੁਤ ਫਰਕ ਹੈ। ਇੱਕ ਨੰਬਰ 'ਚ ਹੋਣ ਦਾ ਮਤਲਬ ਹੈ ਕਿ ਤੁਸੀਂ ਅੱਗੇ ਹੋ ਤੇ ਤੁਹਾਡੇ ਜਿੱਤਣ ਦੀ ਸੰਭਾਵਨਾ ਜ਼ਿਆਦਾ ਹੈ। ਇਹਨਾਂ ਦੋਨਾਂ ਪਾਰਟੀਆਂ ਦੀ ਬਜਾਏ, ਆਪ ਔਰ ਕਾਂਗਰਸ ਦੀ ਬਜਾਏ, ਇੱਕ ਨੰਬਰ ਤੇ ਬੀਜੇਪੀ ਵੀ ਨਹੀਂ ਹੈ, ਪਰ ਬੀਜੇਪੀ ਦੇ ਵਿੱਚ ਗੁੱਟਬਾਜ਼ੀ ਨਹੀਂ ਹੈ। ਜਿਸ ਤਰ੍ਹਾਂ ਆਪ ਔਰ ਕਾਂਗਰਸ ਦੀ ਸਥਿਤੀ ਹੈ, ਬੀਜੇਪੀ ਦੇ ਕੈਂਡੀਡੇਟ ਦਾ ਵਿਰੋਧ ਨਹੀਂ, ਕਿਉਂਕਿ ਬੀਜੇਪੀ 'ਚ ਟਕਸਾਲੀ ਨੂੰ ਟਿਕਟ ਮਿਲੀ ਹੈ ਔਰ ਸਾਰੀਆਂ ਧਿਰਾਂ ਨਾਲ ਚੱਲ ਰਹੀਆਂ ਨੇ। ਟਿਕਟ ਦੇ ਦਾਅਵੇਦਾਰ ਵੀਹ ਇੱਕੀ ਜਿੰਨੇ ਸੀ, ਅਠਾਰਾਂ ਉੱਨੀ, ਸਾਰੀ ਕੇਂਦਰ ਦੀ, ਸੈਂਟਰ ਦੀ ਵੱਡੀ ਲੀਡਰਸ਼ਿਪ ਆ ਰਹੀ ਹੈ। ਤਰੁਣ ਚੁੱਘ ਲਗਾਤਾਰ ਆ ਰਹੇ ਨੇ, ਜਿਹੜੇ ਪ੍ਰਭਾਰੀ ਨੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ, ਉਹ ਲਗਾਤਾਰ ਆ ਰਹੇ ਨੇ। ਸੋ ਬੀਜੇਪੀ ਦੀ ਵੀ ਸਥਿਤੀ ਕਮਜ਼ੋਰ ਨਹੀਂ ਹੈ ਔਰ ਬੀਜੇਪੀ ਦੀ ਲੀਡਰਸ਼ਿਪ ਇੱਕ ਹੈ, ਇੱਕ ਹੈ, ਸੰਗਠਿਤ ਹੈ ਔਰ ਲੋਕ ਸਭਾ 'ਚ ਬੀਜੇਪੀ ਨੇ ਲੀਡ ਲਈ ਸੀ। ਸੋ ਬੀਜੇਪੀ ਨੂੰ ਵੀ ਤੁਸੀਂ ਕਮਜ਼ੋਰ ਨਹੀਂ ਮੰਨ ਸਕਦੇ। ਜੇ ਮੈਂ ਤਿੰਨਾਂ ਦੀ ਗੱਲ ਕਰਾਂ, ਕਾਂਗਰਸ, ਆਪ ਤੇ ਬੀਜੇਪੀ, ਬੀਜੇਪੀ ਅੱਗੇ ਨਹੀਂ ਹੈ, ਪਰ ਜਦੋਂ ਅਸੀਂ ਗਿਣਤੀ ਕਰਾਂਗੇ ਤੇ ਬੀਜੇਪੀ ਨੂੰ ਨੰਬਰ ਇੱਕ ਤੇ ਰੱਖਾਂਗੇ, ਕਿਉਂਕਿ ਬੀਜੇਪੀ ਨੇ ਸਤਾਰਾਂ ਅਠਾਰਾਂ ਹਜ਼ਾਰ ਦੀ ਲੀਡ ਲਈ ਚੌਵੀ ਦੀਆਂ ਚੋਣਾਂ 'ਚ। ਬੀਜੇਪੀ ਦਾ ਕਾਡਰ ਹੈ, ਪੱਕੀ ਵੋਟ ਮੰਨੀ ਜਾਂਦੀ ਬੀਜੇਪੀ ਦੀ। ਜਦੋਂ ਬੀਜੇਪੀ ਨੂੰ ਵੋਟ ਪੈਣ ਲੱਗ ਜੇ, ਉਹਦੇ ਖਿੰਡਣ ਦੀ ਸੰਭਾਵਨਾ ਘੱਟ ਹੈ। ਸੋ ਇਸ ਕਰਕੇ ਤਿੰਨਾਂ ਪਾਰਟੀਆਂ ਚੋਂ ਬੀਜੇਪੀ, ਫਿਰ ਕਾਂਗਰਸ ਤੇ ਫਿਰ ਆਪ ਤੇ ਫਿਰ akali dal. Shiromani Akali Dal ਕਿਉਂਕਿ ਪਿਛਲੇ ਸਮਿਆਂ 'ਚ ਪਰਫਾਰਮੈਂਸ ਬਹੁਤ ਮਾੜੀ ਰਹੀ ਹੈ, shiromani Akali Dal 'ਚ ਫੁੱਟ ਹੈ, ਪੰਜ ਮੈਂਬਰੀ ਕਮੇਟੀ ਨੇ ਸਮਰਥਨ ਨਹੀਂ ਕੀਤਾ, ਪੰਜ ਮੈਂਬਰੀ ਕਮੇਟੀ ਵੱਡੀ ਲੀਡਰਸ਼ਿਪ akali dal ਤੋਂ ਦੂਜੇ ਪਾਸੇ ਭਰਤੀ ਕਰ ਰਹੀ ਹੈ ਤੇ ਅਜਿਹੇ ਹਾਲਾਤਾਂ 'ਚ sukhbir badal ਦਾ akali dal ਕਿੱਥੇ ਖੜਦਾ ਹੈ, ਇਹਦੇ ਬਾਰੇ ਹਜੇ ਕੁਝ ਨਹੀਂ ਕਿਹਾ ਜਾ ਸਕਦਾ। akali dal ਦੇ ਲਈ ਦੋ ਤਿੰਨ ਚੁਣੌਤੀਆਂ ਨੇ। ਨੰਬਰ ਇੱਕ, ਨੰਬਰ ਇੱਕ ਜ਼ਮਾਨਤ ਬਚਾਉਣੀ, ਨੰਬਰ ਦੋ ਪਿਛਲੀਆਂ ਵੋਟਾਂ ਮਿਲੀਆਂ ਨੇ ਉਹਦੇ ਤੋਂ ਵੋਟ ਵਧਾਉਣੀ, ਨੰਬਰ ਤਿੰਨ ਹੈ ਜਿੱਤਣਾ।
ਸੋ ਇਹ ਸਥਿਤੀਆਂ shiromani akali dal ਦੀਆਂ ਨੇ। ਸੋ ਇਹੀ ਗਰਾਊਂਡ ਰਿਪੋਰਟ ਹੈ ਕਿ ਗਹਿ ਗੱਚ ਲੜਾਈ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਵਿਸਥਾਰ ਦੇ ਨਾਲ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।